ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਜਿਸ ਤਰੀਕੇ ਦੀ ਕਿਸਾਨਾਂ ਦੀ ਟਸਲ ਚੱਲ ਰਹੀ ਹੈ ਜਾਂ ਫਿਰ ਆਪਸੀ ਵਿਰੋਧ ਚੱਲ ਰਿਹਾ ਹੈ, ਭਾਵੇਂ ਤਿੰਨ ਮਾਰਚ ਵਾਲੀ ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਉੱਠ ਕੇ ਚਲੇ ਗਏ, ਕਿਸਾਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਜੋ ਕਰਨਾ ਕਰ ਲਓ। ਉਸ ਤੋਂ ਬਾਅਦ ਜੋ ਉੱਨੀ ਮਾਰਚ ਨੂੰ ਕਿਸਾਨਾਂ ਦੇ ਉੱਤੇ ਐਕਸ਼ਨ ਕੀਤਾ ਗਿਆ, ਉਹਨਾਂ ਦੇ ਮੋਰਚੇ ਸਮਾਪਤ ਕਰ ਦਿੱਤੇ ਗਏ, ਕਿਸਾਨ ਆਗੂ ਗ੍ਰਿਫਤਾਰ ਕਰ ਲਏ ਗਏ। ਉਸ ਤੋਂ ਬਾਅਦ ਅੱਜ ਇੱਕ ਚੰਗਾ ਜੋ ਵਿਵਹਾਰ ਕਿਸਾਨਾਂ ਪ੍ਰਤੀ ਮੁੱਖ ਮੰਤਰੀ ਭਗਵੰਤ ਮਾਨ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਸਾਨਾਂ ਨੂੰ ਪਲੋਸਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਉਹਨਾਂ ਦੇ ਵੱਲੋਂ ਇੱਕ ਘਨੌਰ ਦੇ ਘਨੌਰੀ ਕਲਾਂ ਪਿੰਡ ਦੇ ਵਿੱਚ ਜਿਹੜਾ ਉਹ ਦੌਰਾ ਕੀਤਾ ਗਿਆ ਸਕੂਲ ਦਾ। ਇੱਥੇ ਉਹਨਾਂ ਨੇ ਕਿਸਾਨਾਂ ਦੇ ਬਾਰੇ ਕਈ ਅਹਿਮ ਗੱਲਾਂ ਕੀਤੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਜੂਨ ਤੋਂ ਝੋਨੇ ਦੀ ਲਵਾਈ ਹੈ ਜਿਹੜੀ ਪੰਜਾਬ ਦੇ ਵਿੱਚ ਉਹ ਸ਼ੁਰੂ ਕਰਵਾ ਦਿਆਂਗੇ। ਪਹਿਲਾਂ ਇਹ ਝੋਨੇ ਦੀ ਲਵਾਈ ਦਸ ਤੋਂ ਪੰਦਰਾਂ ਜੂਨ ਤੋਂ ਬਾਅਦ ਜਿਹੜੀ ਹੈ ਸ਼ੁਰੂ ਹੁੰਦੀ ਸੀ, ਤਾਂ ਹੁਣ ਇਸ ਪੀਰੀਅਡ ਨੂੰ ਸ਼ੁਰੂ ਕਰਨ ਦੀ ਜਿਹੜੀ ਤਰੀਕ ਹੈ ਉਹ ਇੱਕ ਜੂਨ ਅੱਜ ਐਲਾਨ ਕਰ ਦਿੱਤੀ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਬਿਜਲੀ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਨਾ ਹੀ ਨਹਿਰੀ ਪਾਣੀ ਦੀ ਦਿੱਕਤ ਆਉਣ ਦੇਵਾਂਗੇ। ਵੱਧ ਤੋਂ ਵੱਧ ਲੋਕਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਸਾਡੀ ਜਿਹੜੀ ਹੈ ਪੂਰੀ ਕੋਸ਼ਿਸ਼ ਹੈ ਤੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਹੈ ਜਿਹੜਾ ਇਸ ਝੋਨੇ ਦੇ ਸੀਜ਼ਨ ਦੇ ਵਿੱਚ ਨਹੀਂ ਆਏਗਾ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਜਿਹੜੀ ਲਿਫਟਿੰਗ ਦੀ ਸਮੱਸਿਆ ਉਹ ਵੀ ਹੱਲ ਹੋਵੇਗੀ ਅਤੇ ਜੋ ਨਮੀ ਦੀ ਸਮੱਸਿਆ ਪਿਛਲੀ ਵਾਰ ਲੋਕਾਂ ਨੂੰ ਝੱਲਣੀ ਪਈ ਹੈ, ਮੰਡੀਆਂ ਦੇ ਵਿੱਚ ਲੰਬਾ ਸਮਾਂ ਬੈਠਣਾ ਪਿਆ, ਉਸ ਤੋਂ ਵੀ ਨਿਜਾਤ ਮਿਲੇਗੀ। ਤਾਂ ਕਿਸਾਨਾਂ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬਹੁਤ ਕੋਆਪਰੇਟ ਕਰ ਰਹੇ ਹਾਂ, ਉਹਨਾਂ ਦੇ ਨਾਲ ਤਾਲਮੇਲ ਕਰ ਰਹੇ ਹਾਂ ਅਤੇ ਜਿਹੜੀ ਚਾਰ ਮਈ ਨੂੰ ਮੀਟਿੰਗ ਕੇਂਦਰ ਨੇ ਦਿੱਤੀ ਹੈ ਪੰਜਾਬ ਦੇ ਕਿਸਾਨਾਂ ਨੂੰ, ਜਿਨ੍ਹਾਂ ਦੀ ਗ੍ਰਿਫਤਾਰੀ ਕੀਤੀ ਸੀ ਮਾਨ ਸਰਕਾਰ ਨੇ, ਉਹਨਾਂ ਨੂੰ ਅਸੀਂ ਪਿਆਰ ਦੇ ਨਾਲ ਉਸ ਮੀਟਿੰਗ ਦੇ ਵਿੱਚ ਲੈ ਕੇ ਜਾਵਾਂਗੇ। ਤਾਂ ਇਹ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੇ ਬਾਰੇ ਅੱਜ ਆਖੀਆਂ ਨੇ, ਜਿਸ ਤੋਂ ਬਾਅਦ ਲੱਗ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਨੂੰ ਆਪਣਾ ਜੋ ਉਹਨਾਂ ਪ੍ਰਤੀ ਵਿਵਹਾਰ ਹੈ ਉਹ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈ, ਕਿਉਂਕਿ ਇਹ ਸੁਨੇਹਾ ਲਗਾਤਾਰ ਉਸ ਦਿਨ ਤੋਂ ਦਿੱਤਾ ਜਾ ਰਿਹਾ ਜਦੋਂ ਕਿਸਾਨਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ ਕਿ ਸਾਡੇ ਨਾਲ ਤੁਹਾਡਾ ਜਾਂ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਤੁਹਾਡਾ ਮਸਲਾ ਕੇਂਦਰ ਸਰਕਾਰ ਦੇ ਨਾਲ ਜੁੜਿਆ ਹੋਇਆ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਪੰਜਾਬ ਦਾ ਨੁਕਸਾਨ ਨਾ ਹੋਵੇ, ਅਸੀਂ ਤੁਹਾਡੇ ਨਾਲ ਚੱਲਾਂਗੇ, ਦਿੱਲੀ ਚੱਲੋ, ਉੱਥੇ ਬੈਠ ਕੇ ਕਿਸਾਨ ਕੇਂਦਰ ਦੇ ਨਾਲ ਜਿਹੜਾ ਆਪਣਾ ਮੰਗਾਂ ਨੇ ਉਹਨਾਂ ਨੂੰ ਐਡਰੈਸ ਕਰਨ, ਅਸੀਂ ਤੁਹਾਡਾ ਪੂਰਾ ਸਾਥ ਪਹਿਲਾਂ ਵੀ ਦਿੱਤਾ ਹੈ, ਅੱਗੇ ਵੀ ਦੇਵਾਂਗੇ। ਤਾਂ ਇਹ ਜਿਹੜਾ ਇੱਕ ਨੈਰੇਟਿਵ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨਾਂ ਚੋਂ ਝਲਕਦਾ ਨਜ਼ਰ ਆ ਰਿਹਾ ਹੈ। ਤਾਂ ਕਿਸਾਨ ਹੈ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨਾਂ ਤੋਂ ਸਹਿਮਤ ਨੇ? ਨਹੀਂ। ਕਿਸਾਨ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਸਾਡੇ ਉੱਤੇ ਜ਼ਬਰ ਕੀਤਾ ਜਾਂ ਟਰਾਲੀਆਂ, ਟਰੈਕਟਰ, ਸਮਾਨ ਜਿਹੜਾ ਬਾਰਡਰਾਂ ਦੇ ਉੱਤੋਂ ਗਾਇਬ ਹੋ ਗਿਆ, ਚੋਰੀ ਹੋ ਗਿਆ, ਉਸ ਮਾਮਲੇ ਦੇ ਵਿੱਚ ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਅਜੇ ਤੱਕ ਜਿਹੜਾ ਲੋਕਾਂ ਨੂੰ ਸਮਾਨ ਨਹੀਂ ਲੱਭ ਰਿਹਾ। ਕਿਸਾਨ ਰਿਹਾ ਜ਼ਰੂਰ ਹੋਏ ਨੇ ਪਰ ਕਿਸਾਨ ਅਜੇ ਵੀ ਖੁਸ਼ ਨਹੀਂ, ਭਾਵੇਂ ਉਗਰਾਹਾਂ ਜਥੇਬੰਦੀ ਹੋਵੇ, ਡੱਲੇਵਾਲ ਦੀ ਜਥੇਬੰਦੀ ਹੋਵੇ ਜਾਂ ਬਾਕੀ ਦੇ ਕਿਸਾਨ ਆਗੂ ਹੋਣ। ਉਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਇਸ਼ਾਰਿਆਂ ਤੇ, ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਸਾਈਡ ਕਰਨ ਨੂੰ ਫਿਰਦੇ ਨੇ। ਜਿਸ ਤਰੀਕੇ ਦਾ ਇੱਕ ਜਿਹੜਾ ਕਿਸਾਨਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਆਪਣਾ ਉਹ ਇੱਕ ਗੁੱਸਾ ਹੈ, ਉਸ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਕਿਸਾਨ ਕਹਿ ਰਹੇ ਨੇ ਕਿ ਅਸੀਂ ਹੀ ਇੱਕ ਪ੍ਰੈਸ਼ਰ ਗਰੁੱਪ ਪੰਜਾਬ ਦੇ ਵਿੱਚ ਆ, ਜਿਹੜੀਆਂ ਚੀਜ਼ਾਂ ਲਾਗੂ ਸਰਕਾਰ ਕੇਂਦਰ ਦੀ ਜਾਂ ਪੰਜਾਬ ਦੀ ਕਰਨਾ ਚਾਹੁੰਦੀ ਹੈ ਕਿਸਾਨਾਂ ਦੇ ਖਿਲਾਫ, ਉਹਨਾਂ ਨੂੰ ਅਸੀਂ ਰੋਕ ਸਕਦੇ ਹਾਂ। ਤਾਂ ਉਹ ਕਹਿ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਅਸੀਂ ਗੱਲਾਂ ਦੇ ਵਿੱਚ ਨਹੀਂ ਆਉਣ ਵਾਲੇ। ਤਾਂ ਕੀ ਲੱਗਦਾ ਹੈ, ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਕੋਈ ਨਵੀਂ ਰਣਨੀਤੀ ਐਲਾਨਣਗੇ, ਇਕੱਠੇ ਹੋਣਗੇ, ਜਿਹੜੀਆਂ ਜਥੇਬੰਦੀਆਂ ਦੇ ਮੂੰਹ ਅੱਡੋ ਅੱਡ ਨੇ ਉਹ ਇਕੱਠੇ ਇਕਸੁਰ ਹੋ ਸਕਣਗੇ? ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਇਹ ਹੁਣ ਤਰੀਕ ਜਿਹੜੀ ਆ ਬਦਲ ਦਿੱਤੀ ਗਈ ਹੈ, ਝੋਨੇ ਦੀ ਇੱਕ ਜੂਨ ਤੋਂ ਲਵਾਈ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਬਿਜਲੀ, ਪਾਣੀ, ਨਹਿਰੀ ਦਾ ਜਿਹੜਾ ਨਹਿਰਾਂ ਦਾ ਪਾਣੀ ਦੇਣ ਦੀ ਗੱਲ ਆਖੀ ਗਈ ਹੈ ਨਿਰਵਿਘਨ। ਤਾਂ ਇਹਨਾਂ ਗੱਲਾਂ ਨਾਲ ਕੀ ਕਿਸਾਨ ਹੈ ਜਿਹੜੇ ਖੁਸ਼ ਹੋਣਗੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਐਲਾਨਾਂ ਤੋਂ ਬਾਅਦ? ਇਸ ਤੇ ਤੁਹਾਡਾ ਜੋ ਵੀ ਵਿਚਾਰ ਹੈ, ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦਿਓ।